ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਸੋ ਜਦ ਕਵਲ ਦੀ ਘਰਵਾਲੀ ਪਿੰਕੀ ਘਰੋਂ ਭੱਜ ਜਾਂਦੀ ਆ ਤੇ ਜਦ ਕਵਲ ਉਸਨੂੰ ਵੇਖ ਲੈਂਦਾ ਹੈ ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਤੁਸੀਂ ਵੇਖਿਆ ਹੈ ਕਿ ਸੰਦੀਪ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਕੀਆਂ ਹੋ ਰਹੀਆਂ, ਕਿਉਂਕਿ ਉਸਦਾ ਭਰਾ ਭਰਜਾਈ ਉਸਦੇ ਉੱਤੇ ਸ਼ੱਕ ਹੀ ਕਰਨ ਲੱਗ ਪਏ ਤੇ ਉੱਧਰ ਕਵਲ ਦੇ ਘਰ ਵੀ ਪੰਗਾ ਪਿਆ ਹੋਇਆ ਹੈ, ਕਿਉਂਕਿ ਉਸਦੀ ਘਰਵਾਲੀ ਨਾਲ ਬਿਲਕੁਲ ਨਹੀਂ ਬਣਦੀ ਤੇ ਉਹ ਹੁਣ ਤਾਂ ਘਰ ਛੱਡ ਕੇ ਹੀ ਚਲੀ ਗਈ। ਜਿਵੇਂ ਕਿ ਉਹ ਘਰ ਛੱਡ ਕੇ ਚਲੀ ਜਾਣ ਦਾ ਕਹਿ ਜਾਂਦੀ ਆ, ਪਰ ਉਹ ਆਪਣੇ ਪੇਕੇ ਨਹੀਂ ਜਾਂਦੀ। ਸੋ ਰਸਤੇ ਵਿੱਚ ਜਾਂਦਿਆਂ ਜਦ ਕਵਲ ਨੇ ਪਿੰਕੀ ਨੂੰ ਦੇਖ ਲਿਆ ਤੇ ਉਹ ਉਸਨੂੰ ਪੁੱਛਦਾ ਹੈ ਕਿ ਤੂੰ ਕਿੱਥੇ ਚੱਲੀ ਆ? ਤਾਂ ਅੱਗੋਂ ਉਹ ਕਹਿਣ ਲੱਗਦੀ ਆ ਕਿ ਮੈਂ ਤਾਂ ਆਪਣੇ ਪੇਕੇ ਚੱਲੀ ਆ। ਤੇ ਕਵਲ ਨੇ ਅੱਗੋਂ ਕਿਹਾ ਕਿ ਤੂੰ ਮੈਨੂੰ ਦੱਸਿਆ ਪੁੱਛਿਆ ਵੀ ਨਹੀਂ ਤੇ ਕਿੱਧਰ ਤੁਰ ਪਈ। ਸੋ ਉਹ ਰਸਤੇ ਵਿੱਚ ਹੀ ਕਵਲ ਨਾਲ ਲੜਨ ਲੱਗ ਪੈਂਦੀ ਆ। ਕਵਲ ਉਸਨੂੰ ਇਹ ਵੀ ਕਹਿੰਦਾ ਹੈ ਕਿ ਤੂੰ ਮੇਰੇ ਪਿੱਛੇ ਬੈਠ ਜਾ, ਮੈਂ ਤੈਨੂੰ ਘਰ ਲੈ ਕੇ ਜਾਣਾ ਹੈ ਤੇ ਸਾਰੀ ਗੱਲ ਘਰੇ ਜਾ ਕੇ ਕਰਦੇ ਆ, ਰਾਹ ਵਿੱਚ ਤਮਾਸ਼ਾ ਨਾ ਖੜ੍ਹਾ ਕਰ। ਪਰ ਉਹ ਫਿਰ ਵੀ ਨਹੀਂ ਮੰਨਦੀ ਤੇ ਕਹਿੰਦੀ ਆ ਕਿ ਮੈਂ ਬੱਸ ਤੇ ਚੜ੍ਹ ਕੇ ਚਲੀ ਜਾਵਾਂਗੀ। ਪਰ ਕਵਲ ਨੂੰ ਨਹੀਂ ਪਤਾ ਹੁੰਦਾ ਕਿ ਉਸਨੇ ਕਿਸ ਦੇ ਨਾਲ ਜਾਣਾ ਹੈ। ਸੋ ਕਵਲ ਉਸਨੂੰ ਛੱਡ ਕੇ ਦੇਖਦਾ ਹੈ ਕਿ ਇਹ ਬੱਸ ਤੇ ਚੜ੍ਹਦੀ ਆ ਜਾਂ ਕੀ ਕਰਦੀ ਆ, ਕਿਹੜੀ ਬੱਸ ਤੇ ਜਾਂਦੀ ਆ। ਜਦ ਕਵਲ ਉਸਨੂੰ ਚੋਰੀ ਚੋਰੀ ਦੇਖਦਾ ਹੈ ਤੇ ਉਸਦੇ ਲਈ ਇੱਕ ਗੱਡੀ ਆਉਂਦੀ ਆ, ਜਿਸ ਵਿੱਚ ਬੈਠ ਕੇ ਉਹ ਚਲੀ ਜਾਂਦੀ ਆ। ਇਹ ਸਾਰਾ ਕੁਝ ਵੇਖ ਕੇ ਕਵਲ ਦੇ ਹੋਸ਼ ਉੱਡ ਜਾਂਦੇ ਆ ਤੇ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਕੋਈ ਗਲਤ ਕੰਮ ਹੀ ਕਰ ਰਹੀ ਆ। ਤੇ ਘਰ ਆ ਕੇ ਉਹ ਜਦ ਰੌਲਾ ਪਾਉਂਦਾ ਹੈ ਕਿ ਉਹ ਕਿਸੇ ਨਾਲ ਭੱਜ ਗਈ, ਤੇ ਇਹ ਗੱਲ ਸੁਣ ਕੇ ਉਸਦੀ ਮੰਮੀ ਦੇ ਹੋਸ਼ ਉੱਡ ਜਾਂਦੇ ਆ ਤੇ ਉਹ ਕਹਿੰਦੀ ਆ ਕਿ ਉਹ ਤਾਂ ਕਹਿ ਕੇ ਗਈ ਸੀ ਕਿ ਮੈਂ ਆਪਣੇ ਪੇਕੇ ਚੱਲੀ ਆ। ਤੇ ਫਿਰ ਉਸਦੀ ਵਿਚੋਲਣ ਯਾਨੀ ਕਿ ਉਸਦੀ ਭੂਆ ਨੂੰ ਬੁਲਾਇਆ ਜਾਂਦਾ ਹੈ ਤੇ ਕਵਲ ਉਸਦੀ ਭੂਆ ਨੂੰ ਕਾਫੀ ਗੱਲਾਂ ਵੀ ਸੁਣਾਉਂਦਾ ਹੈ ਤੇ ਇਹ ਵੀ ਕਹਿੰਦਾ ਹੈ ਕਿ ਤੁਹਾਡੀ ਭਤੀਜੀ ਨੇ ਰੰਗ ਲਾ ਤੇ ਉਹ ਤਾਂ ਹੁਣ ਕਿਸੇ ਦੇ ਨਾਲ ਭੱਜ ਗਈ। ਇਹ ਗੱਲ ਸੁਣ ਕੇ ਉਸਦੀ ਭੂਆ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਪਰ ਉਸਨੂੰ ਵਿੱਚੋਂ ਸਾਰਾ ਪਤਾ ਹੁੰਦਾ ਹੈ ਕਿ ਉਸਦੀ ਕਿਸੇ ਦੇ ਨਾਲ ਗੱਲ ਆ ਤੇ ਉਹ ਭੱਜ ਵੀ ਸਕਦੀ ਆ। ਉਸਦੇ ਰੰਗ ਉੱਡ ਜਾਂਦੇ ਆ। ਘਰੇ ਜਾ ਕੇ ਉਹ ਜਦ ਪ੍ਰੀਤ ਤੇ ਵਿੱਕੀ ਨੂੰ ਦੱਸਦੀ ਆ ਤੇ ਉਹ ਵੀ ਬੜੇ ਹੈਰਾਨ ਹੁੰਦੇ ਆ। ਤੇ ਕਵਲ ਆਪਣੀ ਮੰਮੀ ਦੇ ਲਾਗੇ ਬਹਿ ਕੇ ਬਹੁਤ ਜ਼ਿਆਦੀਆਂ ਗੱਲਾਂ ਕਰਦਾ ਹੈ ਤੇ ਇਹ ਵੀ ਕਹਿੰਦਾ ਹੈ ਕਿ ਹੁਣ ਜੇ ਉਹ ਮੈਨੂੰ ਮਿਲ ਵੀ ਪਈ, ਮੈਂ ਫਿਰ ਵੀ ਨਹੀਂ ਰੱਖਣਾ, ਕਿਉਂਕਿ ਪਹਿਲੀ ਗੱਲ ਤਾਂ ਉਸਦੀ ਮੇਰੇ ਨਾਲ ਬਿਲਕੁਲ ਵੀ ਨਹੀਂ ਬਣਦੀ। ਉਸਨੇ ਹਮੇਸ਼ਾ ਚੰਡੀਗੜ੍ਹ ਦੀ ਰੱਟ ਹੀ ਲਾਈ ਰੱਖੀ ਤੇ ਚੰਡੀਗੜ੍ਹ ਵੀ ਉਹ ਤਾਂ ਹੀ ਜਾਣਾ ਚਾਹੁੰਦੀ ਸੀ। ਹੁਣ ਮੈਨੂੰ ਸਮਝ ਆ ਗਈ, ਮੈਨੂੰ ਲੱਗਦਾ ਸੀ ਕਿ ਸ਼ਾਇਦ ਉਸਦੇ ਸ਼ੌਂਕ ਆ, ਜੇ ਉਹ ਘੁੰਮਣ ਫਿਰਨ ਜਾਣਾ ਚਾਹੁੰਦੀ ਤੇ ਮੈਂ ਘੁਮਾ ਵੀ ਲਿਆਉਂਦਾ, ਪਰ ਹੁਣ ਜਿਹੜਾ ਉਹ ਕੰਮ ਕਰਕੇ ਗਈ ਆ, ਹੁਣ ਤਾਂ ਮੈਂ ਉਸਨੂੰ ਆਪਣੇ ਘਰ ਕਦੀ ਵੀ ਨਹੀਂ ਵਸਾਵਾਂਗਾ। ਇਹ ਗੱਲ ਉਹ ਆਪਣੀ ਮੰਮੀ ਨਾਲ ਵੀ ਕਰਦਾ ਹੈ ਤੇ ਆਪਣੀ ਚਾਚੀ ਨੂੰ ਸੱਦ ਕੇ ਵੀ ਸਾਰੀਆਂ ਗੱਲਾਂ ਦੱਸਦਾ ਹੈ। ਸੋ ਉਧਰ ਪਿੰਕੀ ਕਿਸੇ ਦੇ ਨਾਲ ਚਲੀ ਜਾਂਦੀ ਆ ਤੇ ਉਸਦੇ ਪੇਕਿਆਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਉਹ ਕਿੱਥੇ ਗਈ। ਉਸਦੀ ਭੂਆ ਪੇਕੇ ਫੋਨ ਲਾ ਕੇ ਦੱਸਦੀ ਆ ਕਿ ਤੁਹਾਡੀ ਕੁੜੀ ਕਿਸੇ ਦੇ ਨਾਲ ਚਲੀ ਗਈ ਤੇ ਉਸਦੇ ਪੇਕੇ ਮੰਨਣ ਲਈ ਤਿਆਰ ਵੀ ਨਹੀਂ ਹੁੰਦੇ। ਅੱਗੋਂ ਇਹ ਕਹਿੰਦੇ ਆ ਕਿ ਉਹ ਕਿਤੇ ਨਹੀਂ ਗਈ, ਤੁਸੀਂ ਜਾਣ ਬੁੱਝ ਕੇ ਹੀ ਉਸ ਦੇ ਨਾਲ ਮਾੜਾ ਵਿਵਹਾਰ ਕਰਦੇ ਹੋ। ਉਸਨੇ ਸਾਨੂੰ ਦੱਸਿਆ ਹੈ ਕਿ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਸ ਕਰਕੇ ਹੀ ਉਹ ਘਰ ਛੱਡ ਕੇ ਕਿਤੇ ਚਲੀ ਗਈ ਹੋਵੇਗੀ। ਜੇਕਰ ਸਾਡੀ ਕੁੜੀ ਨਾ ਲੱਭੀ ਤਾਂ ਅਸੀਂ ਕੇਸ ਕਰ ਦੇਵਾਂਗੇ। ਸੋ ਇਹ ਸਾਰੀਆਂ ਧਮਕੀਆਂ ਉਹ ਦਿੰਦੇ ਆ ਅੱਗੋਂ, ਤੇ ਉਸਦੀ ਭੂਆ ਡਰ ਜਾਂਦੀ ਹੈ। ਉਹ ਸੋਚਦੀ ਆ ਕਿ ਜੇਕਰ ਹੁਣ ਇਹ ਕਿਸੇ ਪਾਸੇ ਨਿਕਲ ਗਈ ਤਾਂ ਅਸੀਂ ਸਾਰੇ ਹੀ ਫਸ ਜਾਵਾਂਗੇ। ਸੋ ਦੇਖਦੇ ਹਾਂ ਹੁਣ ਅੱਗੇ ਵੀਡੀਓ ਵਿੱਚ ਕੀ ਹੁੰਦਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।